ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਟਾਰੋ, ਜ਼ਿਲ੍ਹਾ ਨਵਾਂ ਸ਼ਹਿਰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਵੱਡੇ ਕੱਦ ਕਾਠ ਵਾਲੀ ਦੂਜੇ ਸੂਏ jersey ਤਾਜੀ ਸੂਈ ਵੀ ਦਿਖਾਊਂਗਾ। ਥਣ ਹਵਾਨੇ ਦੀ ਸੋਹਣੀ ਆ, ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪ ਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ jersey ਬਾਈ ਜੀ ਹੁਣਾਂ ਦੀ, ਕਰਮਾਂ ਵਾਲੀ ਦੂਜਾ ਸੂਆ ਸੂਈ ਆ, ਮੂੰਹ ਤੋਂ 6 ਦੰਦ ਬਾਈ ਜੀ ਹੁਣੇ ਕਹਿੰਦੇ ਹੁਣ ਹੋਈ ਆ। ਬੱਚਾ ਮਗਰ ਵੱਛਾ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 10 ਦਿਨ ਦੀ ਸੂਈ ਆ। 10 ਦਿਨਾਂ ਦੀ ਸੂਈ ਥੱਲੇ 15 ਕਿਲੋ ਦੁੱਧ ਇਸ ਟਾਈਮ ਬਾਈ ਜੀ ਹੁਣੇ ਕਹਿੰਦੇ ਤਿਆਰ ਆ। ਥਣ ਵੇਖ ਸਕਦੇ ਆ ਦੋਸਤੋ, ਸੋਹਣੇ ਥਣ ਆ ਚਾਰੇ ਮੁੱਠੀ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਪੈਟ ਪੁਟਾ ਸੋਹਣਾ ਚੌੜਾ। ਬੈਕ ਤੋਂ ਵੇਖ ਸਕਦੇ ਆ, ਹਵਾਨਾ ਬਹੁਤ ਸੋਹਣਾ ਕਰਮਾਂ ਵਾਲੀ ਨੇ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ। ਬੂਥੀ ਬਾਥੀ ਵੇਖ ਸਕਦੇ ਆ, ਛੋਟਾ ਕੰਨ, ਬੋਦੀ ਵਾਲੀ jersey ਆ। ਹਾਈਟ ਵਾਈਜ਼ ਦੋਸਤੋ ਚੰਗੇ ਕੱਦ ਕਾਠ ਵਾਲੀ ਵੱਛੀ ਆ, ਬਾਹਲੀ ਛੋਟੀ ਨੀਗੀ, ਬਾਕੀ ਚੰਗੇ ਕੱਦ ਵਾਲੀ ਆ। ਥਣ ਵੇਖ ਸਕਦੇ ਆ ਦੋਸਤੋ ਦੂਰੀ ਵਾਰ ਤੋਂ, ਮੁੱਠੀ ਵਾਲੇ ਥਣ ਆ ਚਾਰੇ, ਹੱਥੀਂ ਚੁਆਈ ਵਾਲੇ, ਫੋਟ ਛਾਂਗ ਭੋਰਾ ਵੀ ਨਹੀਂ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼, ਪੈਟ ਪੁਟਾ ਸੋਹਣਾ ਚੌੜਾ। ਬੈਕ ਤੋਂ ਵੇਖ ਸਕਦੇ ਆ, ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ ਕਰਮਾਂ ਵਾਲੀ ਨੇ। ਬੂਥੀ ਬਾਥੀ ਬਹੁਤ ਸੋਹਣੀ, ਛੋਟਾ ਕੰਨ, ਬੋਦੀ ਵਾਲੀ jersey. 10 ਦਿਨਾਂ ਦੀ ਸੂਈ ਥੱਲੇ 15 ਕਿਲੋ ਦੁੱਧ ਬਾਈ ਜੀ ਹੁਣੇ ਕਹਿੰਦੇ ਕੰਡੇ ਤੇ ਜੋਖਣ ਵਾਲਾ ਤਿਆਰ ਆ। ਦੂਸਰੀ ਸਾਈਡ ਤੋਂ ਵੇਖ ਸਕਦੇ ਆ, ਸੋਹਣੇ ਥਣ ਆ ਚਾਰੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਹੱਥੀਂ ਚੁਆਈ ਵਾਲੇ ਥਣ। ਦੋਸਤੋ, ਬੈਕ ਤੋਂ ਵੇਖ ਸਕਦੇ ਆ, ਦੂਰੀ ਵਾਰ ਤੋਂ ਫਿਟਿੰਗ ਵਾਲਾ ਹਵਾਨਾ ਤਿਆਰ ਕੀਤਾ ਹੋਇਆ ਕਰਮਾਂ ਵਾਲੀ ਨੇ। ਤੇ ਪ੍ਰਾਈਸ ਬਾਈ ਨੇ ਇੱਕ ਨੰਬਰ ਵੱਛੀ ਦਾ ਰੱਖਿਆ ਹੋਇਆ 65,000 ਰੁਪਈਆ। ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।